ਸਰਕਾਰ ਕਹਿ ਰਹੀ ਹੈ ਕਿ ਭਾਈ ਫਲਾਈਟ ਤੇ ਚੜ੍ਹਨਾ ਹੈ ਤਾਂ ਵੀਜ਼ੇ ਵਾਲੀ ਐਪਲੀਕੇਸ਼ਨ ਲਾਉਣ ਤੋਂ ਪਹਿਲਾਂ ਤੁਹਾਨੂੰ ਛੁੱਟੀ ਵਾਲੀ ਐਪਲੀਕੇਸ਼ਨ ਲਾਉਣੀ ਪਏਗੀ, ਇਜਾਜ਼ਤ ਤੋਂ ਬਿਨਾਂ ਤੁਸੀਂ ਵਿਦੇਸ਼ ਨਹੀਂ ਜਾ ਸਕਦੇ। ਇਹ ਨਵਾਂ ਹੀ ਪੰਗਾ ਜੀ। ਤਕਰੀਬਨ ਆਪਾਂ ਦੇਖੀਏ ਕਿ ਪੰਚ ਸਰਪੰਚ ਮਿਲਾ ਕੇ ਲੱਖ ਦੇ ਕਰੀਬ ਬਣਦੇ ਨੇ ਤੇ
ਹਾਂਜੀ, 83,000 ਬਣਦੇ ਆ ਮੈਂਬਰ ਤੁਹਾਡੇ ਤੇ ਲਗਭਗ 13,000 ਹੋ ਗਈ, 96,000 ਦੇ ਉੱਤੋਂ ਹੋ ਗਈ ਗਿਣਤੀ।
ਪੰਚ, ਹਾਂਜੀ, 13,000 ਸਮਥਿੰਗ। ਹਾਂ ਜੀ, ਤੇ ਉਹ ਇੰਨਿਆਂ ਨੂੰ ਐਪਲੀਕੇਸ਼ਨਸ ਲਾਉਣੀਆਂ, ਜੇ ਕਿਤੇ ਜਾਣਾ ਕਰ ਨਹੀਂ ਜਾਣਾ ਕਰਨਾ ਤੇ ਪੈਂਦਾ, ਸਰਪੰਚ ਬਣ ਗਏ ਆ ਜੀ।
ਤੇ ਇੰਨੇ ਸਾਰੇ ਕਿਤੇ, ਮੈਨੂੰ ਦੱਸੋ ਤੁਸੀਂ, ਇੰਨੇ ਸਾਰੇ ਕੋਈ ਥਾਈਲੈਂਡ 'ਚ ਤੁਰੇ ਫਿਰਦੇ ਨੇ ਤੁਸੀਂ?
ਚਲੋ ਥਾਈਲੈਂਡ ਤੇ ਆਪਾਂ ਨਹੀਂ ਕਹਿੰਦੇ।
ਇਹ ਤਾਂ ਕੋਈ ਇਹ ਨਹੀਂ, ਗੱਲ ਇਹ ਆ ਕਿ ਪੰਚ ਸਰਪੰਚ ਦਾ ਜਿਹੜਾ ਬਈ ਉਹ ਇਹਨਾਂ ਦੇ ਵਿੱਚੋਂ ਕੁਝ ਕੁ ਨੇ, ਕਿਉਂਕਿ ਰਿਜ਼ਰਵੇਸ਼ਨ ਵਾਲੇ ਆ ਗਏ।
ਹੂੰ ਜੀ, ਬਸ ਮੈਂ ਤਾਂ ਇਹੀ ਪੁੱਛਣਾ ਵੀ ਹੁਣ ਇਹਨਾਂ ਨੂੰ ਕਹਿ ਲਓ ਵੀ ਟਿਕਟ ਤੋਂ ਪਹਿਲਾਂ ਇੱਧਰ ਐਪਲੀਕੇਸ਼ਨ ਲਾ ਕੇ ਛੁੱਟੀ ਲੈਣੀ ਪਏਗੀ ਜਾਂ ਫਿਰ ਕੋਈ ਮਾੜੀ ਮੋਟੀ ਹਜੇ ਇਹਨਾਂ ਨੂੰ ਕੋਈ ਹੋਰ ਮਿਲਣਾ ਵੀ ਭਾਈ ਕੋਈ ਗੱਲ ਨਹੀਂ, ਰਾਹਤ ਮਿਲ ਜਾਣੀ ਕਿਸੇ ਗੱਲੋਂ।
ਚਲੋ ਤੁਸੀਂ ਕਰੋ ਗੱਲ ਆਪਾਂ। ਨਹੀਂ, ਦੇਖੋ, ਅਸਲ ਦੇ ਵਿੱਚ ਪਤਾ ਕੀ ਆ ਕਿ ਇਹ ਕਹਾਣੀ ਸਟਾਰਟ ਹੁੰਦੀ ਹੈ, ਮੈਂ ਤੁਹਾਨੂੰ ਥੋੜਾ ਪਿੱਛੇ ਲੈ ਜਾਂਦਾ, ਫਿਰ ਪਿਛੋਕੜ ਚ ਲੈ ਕੇ ਜਾਂਦਾ, ਕਹਾਣੀ ਸਮਝਣੀ ਸੌਖੀ ਹੋ ਜਾਂਦੀ ਆ।
ਜੀ। ਹੂੰ।
ਐਕਸ ਲੀਵ ਇੰਡੀਆ ਕਿ ex India leave, ex India leave, ਇਹ ਨਾ ਸ਼ਬਦ ਆ ਥੋੜਾ ਚਿਰ ਪਹਿਲਾਂ ਹੀ ਸੁਣਾਈ ਦਿੱਤਾ ਸਾਨੂੰ।
Ex India leave. ਹੂੰ।
ਅਸਲ 'ਚ ਕੀ ਹੋਇਆ ਕਿ ਕੁਝ ਸਾਲ ਪਹਿਲਾਂ ਤੱਕ ਸਿਸਟਮ ਇਹ ਚੱਲਦਾ ਸੀ ਵੀ ਜਿਹੜਾ ਬੰਦਾ ਛੁੱਟੀ ਲੈ ਕੇ ਚਲਾ ਗਿਆ, ਉਹ ਛੁੱਟੀ ਚੱਲਦੀ ਰਹਿੰਦੀ ਸੀ, ਉਹ ਗਾਂਹ ਜਾ ਕੇ ਅਗਲਾ ਉੱਥੇ ਭਾਵੇਂ ਬੇਰੀਆਂ ਤੋੜੀ ਜਾਵੇ ਕੈਨੇਡਾ 'ਚ, ਸਮਝਦੇ ਹੋ ਤੁਸੀਂ?
ਹੂੰ। ਹੂੰ। ਜੀ। ਹੂੰ।
ਇਸ ਤਰ੍ਹਾਂ ਦੇ ਸਿਸਟਮ ਹੋਏ। ਗਾਂਹ ਫਿਰ PR ਮਿਲ ਗਈ, ਜਿੰਨਾ ਚਿਰ ਮਤਲਬ ਕਿ ਨਹੀਂ ਮਿਲੀ, ਉਧਰੋਂ ਵੀ ਤੋਰੀ ਫੁਲਕਾ ਚੱਲਦਾ ਰਿਹਾ। ਤੇ ਛੁੱਟੀ 'ਚ ਕੀ ਹੁੰਦਾ ਕਿ ਮਤਲਬ ਕਿ ਅੱਧੀ ਪਚੱਧੀ ਤਨਖਾਹ ਮਿਲਦੀ ਹੈ ਸੁਖਮ ਸਾਹਿਬ, ਕਿ ਪੂਰੀ ਮਿਲੀ ਜਾਂਦੀ ਹੈ ਜਦੋਂ ਕੋਈ?
ਸਿਸਟਮ ਹੁੰਦਾ ਜੀ ਉਹ ਵੀ, ਮੈਨੂੰ ਲੱਗਦਾ ਇੱਕ ਟਾਈਮ ਬਾਉਂਡ ਹੁੰਦਾ ਵੀ ਉਹਨਾਂ ਕੁ ਟਾਈਮ ਮਿਲਦੀ ਹੈ, ਪਰ ਐ ਨਹੀਂ ਹੁੰਦਾ ਵੀ ਤੁਸੀਂ ਉੱਥੇ 2-4 ਸਾਲ ਹੀ ਰਹਿ ਜਾਓ ਤੇ ਸਾਰੀ ਮਿਲੀ ਜਾਊਗੀ।
ਉਦੋਂ ਸ਼ਾਇਦ ਇਹ ਚੀਜ਼ਾਂ ਦਾ ਫਾਇਦਾ ਚੁੱਕਿਆ ਗਿਆ, ਮਤਲਬ ਕਿ ਨਿਯਮ ਐਸੇ ਸੀ ਕਿ ਲੰਮੀਆਂ ਛੁੱਟੀਆਂ ਚੱਲੀਆਂ, ਜਾਂ ਮਤਲਬ ਕਿ ਕੋਈ ਕਹਿ ਸਕਦੇ ਹਾਂ ਆਪਾਂ ਕਿ ਪੇਡ ਲੀਵ ਇੱਕ ਪਾਸਿਓਂ ਸੀ ਤੇ ਦੂਜੇ ਪਾਸੇ ਉੱਧਰ ਕੰਮ ਕਾਰ ਜਿਹੜਾ ਮੈਨੂੰ ਮਤਲਬ ਕਿ ਇਹਦੇ ਹਾਂਜੀ, ਵੀ ਤਕਨੀਕੀ ਤੌਰ ਤੇ ਹੁਣ ਇਹਦੇ 'ਚ ਕੀ ਸੀ, ਪਰ ਬਹੁਤ ਸਾਰੇ ਬੰਦਿਆਂ ਨੇ ਇਸ ਤਰ੍ਹਾਂ ਕੀਤਾ ਉਦੋਂ ਮੁਲਾਜ਼ਮ ਤਬਕੇ ਚੋਂ ਕਿ ਉਧਰ ਵੀ ਗਏ ਤੇ ਇੱਧਰ ਵੀ ਕੰਮ ਚੱਲਦੇ ਰਹੇ।
ਹਾਂਜੀ। ਹੂੰ। ਹਾਂਜੀ, ਉਹ ਟਾਈਮ ਹੁੰਦਾ ਪ੍ਰੋਪਰ, ਮੈਨੂੰ ਵੀ ਪਤਾ ਨਹੀਂ, ਇੰਨਾ ਧਿਆਨ 'ਚ ਨਹੀਂ। ਹੂੰ।
ਠੀਕ ਹੈ ਜੀ। ਉਹ ਫਿਰ ਬਾਅਦ ਦੇ ਵਿੱਚ ਕੀ ਹੋਇਆ ਕਿ ਇਹਨਾਂ ਨੇ ਜਦੋਂ ਫੋਲਾ ਫਾਲੀ ਕੀਤੀ ਤੇ ਕੁਝ ਸੈਂਕੜੇ ਬੰਦੇ ਇਦਾਂ ਦੇ ਨਿਕਲੇ ਜਿਨ੍ਹਾਂ ਨੇ ਜਾ ਕੇ PR ਤੱਕ ਲੈ ਲਈ ਸੀਗੀ ਮੁਲਾਜ਼ਮਾਂ ਦੇ ਵਿੱਚੋਂ, ਪਰ ਇੱਥੇ ਉਹਨਾਂ ਦੀ ਨੌਕਰੀ ਚਲੀ ਗਈ।
ਜੀ। ਹੂੰ। ਜੀ।
ਅੱਜ ਜਿਵੇਂ ਤੁਸੀਂ ਕਹਿੰਦੇ ਵੀ ਕੁਝ ਟਾਈਮ ਤੱਕ ਉਹ ਤਨਖਾਹ ਆਉਂਦੀ ਹੈ ਜਾਂ ਕੁਝ ਬੰਦੇ ਪੈਨਸ਼ਨ ਵਗੈਰਾ ਵੀ ਲੈਂਦੇ ਹੋਣਗੇ ਨਾ, ਉਸ ਤੋਂ ਬਾਅਦ PR ਵਗੈਰਾ ਜਿਹੜੇ ਜੋ ਹੁੰਦੀ ਆ।
ਹੂੰ। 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 ਜੀ।
ਤਾਂ ਉਹਨਾਂ ਨੇ ਸਾਰਾ ਜਦੋਂ ਵੇਖਿਆ ਹਿਸਾਬ ਕਿਤਾਬ ਕਿ ਬਈ ਇਹ ਕੋਈ ਰਿਕਾਰਡ ਦੇ ਵਿੱਚ ਆਉਂਦਾ ਹੀ ਨਹੀਂ ਕਿ ਛੁੱਟੀ ਲੈ ਲਈ ਕਿ ਉਹ ਬੰਦਾ ਇੰਡੀਆ 'ਚ ਹੈ ਕਿ ਬਾਹਰ।
ਹੂੰ।
ਹੁਣ ਛੁੱਟੀ ਵਾਲਾ ਤਾਂ ਛੁੱਟੀ ਤੇ ਹੈ ਨਾ।
ਜੀ।
ਫਰਜ਼ ਕਰੋ ਕਿ ਮੈਂ ਤੁਹਾਡੇ ਤੋਂ ਛੁੱਟੀ ਲੈ ਲਈ ਆ, ਮੈਂ ਛੁੱਟੀ ਲੈ ਕੇ ਗਿਆ, ਚਲੋ ਵੀ ਆਈ ਵਰਲਡ ਤੋਂ ਵੀ ਮੈਂ ਨਹੀਂ ਬਈ ਮੈਂ ਤਾਂ 4 ਦਿਨ ਨਹੀਂ ਆਉਣਾ।
ਹੂੰ।
ਹੁਣ 4 ਦਿਨ ਨਹੀਂ ਆਉਣ ਦਾ ਮਤਲਬ ਤੁਹਾਨੂੰ ਇਹ ਥੋੜੀ ਪਤਾ ਕਿ ਮੈਂ ਕਿੱਥੇ ਹਾਂ।
ਹੂੰ।
ਤੇ ਤੁਸੀਂ ਕਹਿ ਦੋ ਕਿ ਨਹੀਂ, ਹੁਣ ਜੇ ਤੂੰ ਪੰਜਾਬ ਤੋਂ ਬਾਹਰ ਜਾਣਾ ਹੈ ਤਾਂ ਭਾਈ ਫਿਰ ਤੈਨੂੰ ਦੱਸ ਕੇ ਜਾਣਾ ਪਊਗਾ ਕਿ ਮੈਂ ਪੰਜਾਬ ਤੋਂ ਬਾਹਰ ਜਾਣਾ।
ਜੀ ਜੀ।
ਮਤਲਬ ਕਿ ਉਹ ਛੁੱਟੀ ਵਾਲਾ ਚੱਕਰ ਜਿਹੜਾ ਸੀ ਨਾ, ਕੁਝ ਇਸ ਤਰ੍ਹਾਂ ਪਿਆ ਕਿ ਬਹੁਤ ਸਾਰੇ ਬੰਦਿਆਂ ਨੇ ਉਹ ਛੁੱਟੀ ਵਾਲਾ ਜੁਗਾੜ ਲਾ ਕੇ ਬਾਹਰ ਅੰਦਰ ਆਪਦਾ ਜਿਹੜਾ ਜੋ ਵੀ ਸੀਗਾ ਕੀਤਾ ਕਰਾਇਆ। ਫਿਰ ਜਦੋਂ ਆਇਆ ਸਾਹਮਣੇ ਕਿ ਸੈਂਕੜੇ ਦੀ ਤਾਦਾਦ ਦੇ ਵਿੱਚ ਇੱਦਾਂ ਕੰਮ ਚੱਲਿਆ, ਤਾਂ ਫਿਰ ਇਹਨਾਂ ਨੇ ਉਹ ਲਾਗੂ ਕਰ ਦਿੱਤਾ ਕਿ ਭਾਈ Ex-India leave ਜਿਹੜੀ ਆ ਮਨਜ਼ੂਰ ਕਰਾਉਣੀ ਜ਼ਰੂਰੀ ਆ। ਹੁਣ ਤੁਹਾਨੂੰ ਪਤਾ ਕਿ ਟੀਚਰਾਂ ਦੇ ਵੀ ਬਹੁਤ ਸਾਰੇ ਰਿਸ਼ਤੇਦਾਰ ਬਾਹਰ ਨੇ
ਜੀ।
ਤੇ ਕਈ ਟੀਚਰਾਂ ਨੇ ਫੈਮਿਲੀ ਸਮੇਤ ਘੁੰਮਣ ਜਾਣਾ ਹੁੰਦਾ ਕਿਤੇ, ਤਾਂ ਟੀਚਰਾਂ ਚੋਂ ਵੀ Ex-India leave ਜਿਹੜੀ ਆ ਬਹੁਤ ਮੁਸ਼ਕਲ ਮਿਲਦੀ ਹੈ ਅੱਜ ਕੱਲ੍ਹ, ਫਾਰਮੈਲਿਟੀ ਬਹੁਤ ਤਗੜੀ ਹੈ।
ਹੂੰ ਹੂੰ। ਜੀ। ਹੂੰ।
ਅਸੀਂ ਪਿੱਛੇ ਜੇ ਇਸ ਪ੍ਰੋਸੀਜਰ ਚੋਂ ਗੁਜ਼ਰੇ ਹਾਂ ਕਿ ਤੁਹਾਨੂੰ ਬਹੁਤ ਵੱਡੇ ਪੱਧਰ ਤੇ ਹਾਂਜੀ ਮੁਸ਼ਕਲ ਦਸਤਾਵੇਜ਼ ਸਭ ਕੁਝ, ਇੱਕ ਮੇਰੇ ਖਿਆਲ ਦੇ ਨਾਲ ਪਰਫਾਰਮਾ ਹੀ ਹੈ ਜਿਹੜਾ ਉਹ ਕਈ ਪੇਜ ਦਾ ਐਸਾ।
ਹੁਣ ਤੇ ਕਾਫੀ, ਹਾਂ। ਹੁਣ ਤੇ ਰੀਜ਼ਨ ਵੀ ਇੱਕ ਸੋਲਿਡ ਮੰਗਦੇ, ਇੱਦਾਂ ਨਹੀਂ ਵੀ ਅਸੀਂ ਘੁੰਮਣ ਜਾਣਾ ਜਾਂ ਮਿਲਣ ਜਾਣਾ, ਕਾਫੀ ਸੋਲਿਡ ਰੀਜ਼ਨ ਦੇਣੇ ਪੈਂਦੇ।
ਹਾਂਜੀ ਹਾਂਜੀ, ਮਤਲਬ ਕਿ ਉਹ ਪਰਫਾਰਮਾ ਕਾਫੀ ਵੱਡਾ ਭਰਾਉਂਦੇ ਨੇ ਤੁਹਾਡੇ ਕੋਲੋਂ, ਮਤਲਬ ਕਿ ਸਾਰਾ ਕੁਝ ਕਰ ਕਰਾ ਕੇ ਫਿਰ ਇੱਥੋਂ ਤੱਕ ਕਿ ਤੁਹਾਡੇ ਵੀਜ਼ੇ ਦੀ ਕਾਪੀ ਲਈ ਜਾਂਦੀ ਹੈ ਕਿ ਤੁਹਾਡਾ ਵੀਜ਼ਾ ਕਿੰਨੇ ਚਿਰ ਦਾ ਹੈ, ਤੁਹਾਡੇ ਤੋਂ ਡਿਕਲੇਰੇਸ਼ਨ ਲਈ ਜਾਂਦੀ ਹੈ ਕਿ ਤੁਸੀਂ PR ਜਾਂ ਉਹ ਗ੍ਰੀਨ ਕਾਰਡ ਹੋਲਡਰ ਤਾਂ ਨਹੀਂ ਜਾਂ ਇਦਾਂ ਦੀ, ਸਾਰਾ ਕੁਝ ਲਿਆ ਜਾਂਦਾ ਹੈ ਨਾ।
ਜੀ ਜੀ। ਹੂੰ। ਜੀ। ਉਹਦੇ ਵਾਸਤੇ ਨਹੀਂ ਜਾ ਰਹੇ, ਹਾਂਜੀ। ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਇਹ ਇਦਾਂ ਇਹਨਾਂ ਨੇ ਹੁਣ ਪ੍ਰੋਸੀਜਰ ਜਿਹੜਾ ਔਖਾ ਕਰਤਾ। ਹੁਣ ਇਹ ਚੀਜ਼ ਪੰਚਾਂ ਸਰਪੰਚਾਂ ਤੇ ਕਰ ਦਿੱਤੀ ਆ।
ਹੂੰ।
ਵੈਸੇ ਪੰਚ ਸਰਪੰਚ ਗਰਮ ਨੇ, ਗੁਲਾਬ ਸਿੱਧੂ ਦੇ ਮਗਰ ਹੁਣੇ ਹੁਣੇ ਤੁਹਾਨੂੰ ਪਤਾ ਉਹ ਪੈ ਕੇ ਹਟੇ ਨੇ ਤੇ ਇੱਕ ਯੂਨਿਟੀ ਬਣੀ ਹੋਈ ਆ, ਉੱਦਾਂ ਵੀ ਉਹਨਾਂ ਦੇ ਡੋਲੇ ਮਤਲਬ ਕਿ ਫਰਕਦੇ ਪਏ ਨੇ।
ਜੀ ਜੀ, ਯੂਨਿਟੀ ਬਣੀ ਹੋਈ ਹੈ ਕੱਲ੍ਹ। ਹੂੰ।
ਮੈਨੂੰ ਨਹੀਂ ਲੱਗਦਾ ਕਿ ਉਹ ਇਸ ਫੈਸਲੇ ਨੂੰ ਪ੍ਰਵਾਨ ਕਰਨਗੇ, ਕਿਉਂਕਿ ਉਹ ਝੁੱਗੇ ਚੋਂ ਜਿਹੜਾ ਉਹਨਾਂ ਨੂੰ 1200-1500 ਰੁਪਈਆ ਦਿੰਦੇ, ਉਹ ਤਾਂ ਕਈ ਸਾਲਾਂ ਤੋਂ ਉਹਨਾਂ ਨੂੰ ਮਿਲਿਆ ਨਹੀਂ।
ਹੂੰ।
ਉਹਨਾਂ ਨੂੰ ਕਿਤੇ ਤਨਖਾਹ ਦਿੰਦੇ ਹੋ ਤੁਸੀਂ ਮੰਥਲੀ?
ਜੀ।
ਸਰ ਉਹ ਚੁਣੇ ਹੋਏ, ਪਹਿਲਾਂ ਤੇ ਪੰਚਾਇਤੀ ਰਾਜ ਐਕਟ ਦੇਖਣਾ ਪਏਗਾ ਨਾ ਕਿ ਉਹ ਇਜਾਜ਼ਤ ਦਿੰਦਾ ਇਹਦੀ।
ਜੀ।
ਉਹ ਕੋਈ ਪੱਕੀ ਤਨਖਾਹਦਾਰ ਤੇ ਹੈ ਨਹੀਂ ਕਿ ਮਾਣ ਭੱਤਾ ਹੈ ਉਹਨਾਂ ਦਾ, ਚੌਂਕੀਦਾਰ ਨੂੰ ਵੀ ਮਾਣ ਭੱਤਾ ਮਿਲਦਾ ਹੈ, ਸਰਪੰਚ ਨੂੰ ਵੀ ਪਤਾ ਨਹੀਂ 12 ਕੇ 1500 ਮਿਲਦਾ, ਉਹ ਤਾਂ ਕਈ ਸਾਲਾਂ ਤੋਂ ਮਿਲਿਆ ਹੀ ਨਾ।
ਹੂੰ। ਜੀ। ਆ ਮਿੱਤਰ ਦੱਸ ਰਹੇ ਨੇ ਇੱਥੇ, ਸਬੂਤ ਵੀ ਦੇ ਰਹੇ ਨੇ, ਤਰਸੇਮ ਬਰਾੜ ਜੀ ਕਹਿੰਦੇ XML ਜਿਹੜਾ ਸਰਪੰਚਾਂ ਵਾਲਾ ਉਹ ਦਿੱਤੇ ਹੀ ਨਹੀਂ ਪੈਸੇ ਕਹਿੰਦੇ।
ਆ ਉਹੀ ਮੈਂ ਕਹਿ ਰਿਹਾ ਕਿ ਬਈ ਗੱਲ ਇਹ ਆ ਕਿ ਉਹ ਹੁਣ ਮਾਣ ਭੱਤਾ ਹੈ ਤੁਹਾਡਾ, ਉਹ ਇਲੈਕਟਡ ਨੁਮਾਇੰਦੇ ਨੇ, ਠੀਕ ਹੈ ਜੀ, ਬਾਕੀ ਉਹਨਾਂ ਦੇ ਕੋਲ ਕੋਈ ਸਰਕਾਰ ਦੀ ਫੈਸਿਲਿਟੀ ਨਹੀਂ ਹੈ, ਕੋਈ ਸਰਕਾਰੀ ਕਾਰ ਨਹੀਂ ਹੈ, ਕੋਈ ਕੁਝ ਨਹੀਂ ਹੈ, ਕੋਈ ਭੱਤਾ ਨਹੀਂ ਹੈ, ਕੋਈ ਪੈਨਸ਼ਨ ਨਹੀਂ ਹੈ, ਕੋਈ ਕੁਝ ਨਹੀਂ ਹੈ।
ਜੀ। ਹੂੰ। ਜੀ।
ਤਾਂ ਮਤਲਬ ਕਿ ਪੰਚਾਇਤੀ ਰਾਜ ਐਕਟ ਜਿਹੜਾ ਹੈ ਕਿ ਉਹ ਇਹਦੀ ਇਜਾਜ਼ਤ ਦਿੰਦਾ, ਸਭ ਤੋਂ ਤਕਨੀਕੀ ਨੁਕਤਾ ਤੇ ਇਹ ਹੋਣਾ ਚਾਹੀਦਾ।
ਹੂੰ।
ਜੇ ਉਹ ਇਜਾਜ਼ਤ ਦਿੰਦਾ ਤਾਂ ਕੀ ਉਹ ਪ੍ਰਵਾਨ ਹੁੰਦਾ? ਇਹ ਵੇਖਣ ਵਾਲੀ ਗੱਲ ਹੋਏਗੀ। ਅੱਛਾ, ਹਵਾਲਾ ਦਿੱਤਾ ਜਾ ਰਿਹਾ ਕਿ ਵਿਕਾਸ ਕਾਰਜ ਪ੍ਰਭਾਵਿਤ ਹੁੰਦੇ ਨੇ, ਵੀ ਵਿਕਾਸ ਕਾਰਜ ਸਰਪੰਚ ਚਲੇ ਜਾਂਦਾ, ਵਿਕਾਸ ਕਾਰਜ ਪ੍ਰਭਾਵਿਤ ਹੁੰਦੇ ਨੇ।
ਜੀ।
ਤੇ ਮੈਂ ਅੱਗੇ ਕਿਹਾ ਕਿ ਵਿਕਾਸ ਕਾਰਜ ਵਾਕਿਆ ਇੰਨੇ ਚੱਲੇ ਆ ਕਿ ਮਤਲਬ ਕਿ ਲੋਕਾਂ ਨੂੰ ਜੰਗਲ ਪਾਣੀ ਬਾਹਰ ਖੇਤਾਂ 'ਚ ਜਾਣਾ ਹੋਵੇ ਤੇ ਉਹ ਲੰਘ ਹੀ ਨਹੀਂ ਸਕਦੇ। ਕੋਈ ਕਿਸੇ ਥਾਂ ਤੇ ਸੀਵਰੇਜ ਪੈ ਰਹੇ ਆ ਪਿੰਡਾਂ 'ਚ, ਕਿਤੇ ਸੋਲਰ ਵਾਲੀਆਂ ਲਾਈਟਾਂ ਲੱਗ ਰਹੀਆਂ ਨੇ, ਠੀਕ ਹੈ ਜੀ, ਕਿਤੇ ਉਹ ਸੰਗਮਰਮਰ ਦੀਆਂ ਗਲੀਆਂ ਬਣਾਈਆਂ ਜਾ ਰਹੀਆਂ ਨੇ ਸਭ, ਕਿਤੇ ਜੋ ਬਾਹਰ ਜਾਣਗੇ ਖੇਤਾਂ ਦੇ ਵਿੱਚ ਖਾਲੀ ਥਾਂ ਦੇ ਵਿੱਚ ਗਰਾਊਂਡਾਂ ਦੇ ਨਿਰਮਾਣ ਹੋ ਰਹੇ ਨੇ, ਕਿ ਇੱਥੇ ਇੰਡੋਰ ਸਟੇਡੀਅਮ ਬਣ ਰਹੇ ਨੇ।
ਹੂੰ। ਜੀ। ਹੂੰ
ਵਿਕਾਸ ਕਾਰਜ ਤੇ ਸਰ ਇੰਨੇ ਨੇ ਕਿ ਬਈ ਕਿਸੇ ਨੇ ਲੰਘਣਾ ਹੋਵੇ ਤੇ ਹੁਣ ਲੋਕ ਕਹਿੰਦੇ ਆ ਕਿ ਲੰਘਿਆ ਨਹੀਂ ਜਾਂਦਾ, ਤੁਸੀਂ ਉਹ ਤਾਰ ਜੀ ਪਾ ਕੇ ਅਸਮਾਨ ਦੇ ਵਿੱਚ ਝੂਲੇ ਜੇ ਬੰਨ੍ਹ ਦਿਓ ਕਿ ਇੱਕ ਘਰ ਤੋਂ ਦੂਜੇ ਘਰ 'ਚ ਜਾਈਏ, ਵਿਕਾਸ ਕਾਰਜ ਥੱਲੇ ਠੇਡਾ ਦਿੰਦੇ ਨੇ।
ਹੂੰ ਪ੍ਰਭਾਵਿਤ ਨਹੀਂ ਹੋਣੇ ਚਾਹੀਦੇ ਵਿਕਾਸ ਕਾਰਜ।
ਹਾਂ, ਇਹ ਆ ਵੀ ਕਾਗਜ਼ੀ ਪੱਤਰੀ ਤੇ ਦੇਖੋ ਕੰਮਕਾਰ ਜਿਹੜੇ ਹੁੰਦੇ ਨੇ, ਸਾਈਨ ਵਗੈਰਾ ਜਾਂ ਫਾਰਮ ਵਗੈਰਾ, ਉਹ ਤੇ ਪ੍ਰਭਾਵਿਤ ਹੁੰਦੇ ਆ, ਪਰ ਕੀ ਉਹ ਪਹਿਲਾਂ ਪ੍ਰੋਵੀਜ਼ਨ ਹੈਗੀ ਆ ਕਿ ਚਾਰਜ ਦਿੱਤਾ ਜਾ ਸਕਦਾ?
ਹੂੰ
ਪੰਚਾਇਤੀ ਰਾਜ ਐਕਟ ਦੇ ਵਿੱਚ ਕੀ ਇਸ ਤਰ੍ਹਾਂ ਦਾ ਪ੍ਰਬੰਧ ਹੈ ਕਿ ਜੇ ਕੋਈ ਮੰਨ ਲਓ ਬਿਮਾਰ ਪੈ ਜਾਂਦਾ ਸਰਪੰਚ, ਠੀਕ ਹੈ ਜੀ, ਹੈ ਜ਼ਿੰਦਾ, ਹੋ ਕੰਮ ਕਰਨ ਦੇ ਅਨਫਿਟ ਹੈ, ਕਿ ਉਹ ਚਾਰਜ ਦੇ ਸਕਦਾ ਕਿਸੇ ਪੰਚਾਇਤ ਮੈਂਬਰ ਨੂੰ?
ਹੂੰ ਜੀ। ਹੂੰ
ਜੇ ਐਸੀ ਵਿਧੀ ਹੈ ਤੇ ਐਸਾ ਪ੍ਰਬੰਧ ਕੀਤਾ ਜਾ ਸਕਦਾ ਬਈ ਹਾਂ ਬਈ ਤੁਸੀਂ ਜੇ ਜਾਣਾ ਹੈ ਤੇ ਆਪਣੇ ਪੱਧਰ ਤੇ ਪੰਚਾਇਤ ਨੂੰ ਸੂਚਿਤ ਕਰੋ, ਚਾਰਜ ਦਿਓ, ਜੋ ਵੀ ਰਜਿਸਟਰ ਵਗੈਰਾ ਹੈ ਉਹ ਸੈਕਟਰੀ ਸਾਹਿਬ ਨੂੰ ਦਿਓ ਜਾਂ ਫਲਾਣੇ ਨੂੰ ਦਿਓ, ਤਾਂ ਬਸ ਠੀਕ ਹੈ। ਇਹਦਾ ਹੱਲ ਇਦਾਂ ਵੀ ਹੋ ਸਕਦਾ ਸੀ। ਚਲੋ ਹੁਣ ਦੇਖਦੇ ਹਾਂ ਕੀ ਬਣਦਾ।
ਹੂੰ
ਪਰ ਇਹਦੇ 'ਚ ਕੀ ਹੈ ਕਿ ਪ੍ਰਵਾਨਗੀ ਦੇਣ ਵਾਲਾ BDPO ਹੋਏਗਾ ਮੇਰੇ ਖਿਆਲ ਦੇ ਨਾਲ, BDPO।
ਹਾਂਜੀ ਹਾਂਜੀ ਹਾਂਜੀ, ਦੱਸ ਰਹੇ ਨੇ ਮਿੱਤਰ ਜੀ।
ਤੇ ਉਹ BDPO ਨੂੰ ਜੇ ਮੰਨ ਲਓ ਦਰਖਾਸਤ ਅਕਾਲੀ ਨੇ ਦੇਤੀ ਕਿ ਬਈ ਆਪਾਂ ਜਾਣਾ ਜੀ, ਉਹ ਤਾਂ ਭਾਣਜੇ ਦਾ ਵਿਆਹ ਹੈ, Ex-India leave ਦਿਓ ਮਾੜੀ ਜੀ, ਅਕਾਲੀ ਸਰਪੰਚ ਨੇ ਕਹਿਤਾ, ਤਾਂ ਵਿਆਹ ਉਹ ਬਸ ਉੱਥੇ BDPO ਦੇ ਦਫ਼ਤਰ 'ਚ ਹੀ ਲੰਘ ਜਾਣਾ, ਕਿਉਂਕਿ ਪਿੱਛੇ MLA ਦਾ ਫੋਨ ਆ ਜਾਣਾ ਕਿ ਇਹਨੂੰ ਤੇ ਦਿਖਾ ਸਰੀ ਇੱਕ ਵਾਰੀ ਚੰਗੀ ਤਰ੍ਹਾਂ, ਸਿਰੇ ਨਾਲ ਸਰੀ ਦਿਖਾ।
ਹੂੰ ਜੀ ਜੀ। ਹੂੰ
ਜੇ ਕਾਂਗਰਸੀ ਦਾ ਆ ਗਿਆ ਉਹ ਪਹਿਲਾਂ ਤਾਂ ਐਂ ਹੀ ਹੋ ਜਾਣਗੀਆਂ, ਤੇ ਜੇ ਕੋਈ ਝਾੜੂ ਵਾਲਿਆਂ ਦਾ ਸਰਪੰਚ ਗਿਆ, ਉਹ BDPO ਸਾਹਿਬ ਨੇ ਆਖਣਾ ਕਿ ਤੁਸੀਂ ਆਏ ਕਾਹਤੋਂ ਮਹਾਰਾਜ, ਆਨਲਾਈਨ ਹੀ ਕਰਦੇ ਬਸ, ਤੁਸੀਂ ਆਨਲਾਈਨ ਹੀ ਪ੍ਰਵਾਨਗੀ ਮਿਲ ਜਾਣੀ ਸੀ।
ਜੀ। ਹੂੰ ਜੀ
ਆਹ ਕੁਝ ਵੀ ਚੱਲੇਗਾ ਨਾ।
ਜੀ ਜੀ ਜੀ, ਬਿਲਕੁਲ ਜੀ। ਇੱਕ ਦੋਸਤਾਂ ਦਾ ਚਲੋ ਸਵਾਲ ਹੈ ਜੀ, ਇਹ ਦਮਨਜੀਤ ਜੀ ਕਹਿ ਰਹੇ ਨੇ ਕਿ
ਜੱਟ ਔਨ ਫਾਇਰ ਕਹਿ ਰਿਹਾ ਕਿ ਸਰਪੰਚ ਚਾਰਜ ਦੇ ਸਕਦੇ ਹਨ ਕਾਨੂੰਨੀ, ਤੇ ਜਦੋਂ ਫਿਰ ਪੰਚਾਇਤੀ ਰਾਜ ਐਕਟ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਬੰਧ ਹੈ ਸੁਖਮ ਸਾਹਿਬ, ਤੁਸੀਂ ਇਹ ਹਦਾਇਤ ਜਾਰੀ ਕਰ ਦਿਓ, ਠੀਕ ਹੈ ਨਾ ਜੀ, ਪੰਚਾਇਤੀ ਡਿਪਾਰਟਮੈਂਟ ਵੱਲੋਂ ਲਿਖਤੀ ਕਿ ਲਓ ਭਾਈ ਕਿਸੇ ਸਰਪੰਚ ਨੇ ਜਾਣਾ, ਉਹ ਲਿਖਤ ਚ ਦੇ ਕੇ ਜਾਵੇ, ਚਾਰਜ ਦੇ ਕੇ ਜਾਵੇ, ਰਿਕਾਰਡ ਦੇ ਕੇ ਜਾਵੇ, ਠੀਕ ਹੈ ਜੀ, ਕਿ ਇੰਨੀ ਦਿਨਾਂ ਤੱਕ ਮੈਂ ਆ ਜਾਊਂਗਾ, ਸੂਚਿਤ ਕਰਕੇ ਜਾਵੇ।
ਕਾਨੂੰਨੀ ਤੌਰ ਤੇ। ਹਾਂ। ਹੂੰ ਜੀ। ਹੂੰ ਜੀ।
Ex-India leave ਪ੍ਰੋਸੀਜਰ 'ਚ ਜਾਓਗੇ ਤਾਂ ਕਿਤੇ ਨਾ ਕਿਤੇ ਫਿਰ ਪਾਰਟੀਬਾਜੀ ਵਾਲਾ, ਇੱਥੇ ਤੇ ਚੁੱਲ੍ਹਾ ਟੈਕਸ ਕਟਾਉਣ ਤੋਂ ਕਿੰਨਾ ਰੌਲਾ ਪੈਂਦਾ ਕਿ ਭਾਈ ਵਿਰੋਧੀਆਂ ਨੂੰ ਚੁੱਲ੍ਹਾ ਟੈਕਸ ਨਹੀਂ ਕੱਟ ਕੇ ਦਿੱਤਾ ਜਾਂਦਾ, ਠੀਕ ਹੈ ਨਾ ਜੀ।
ਹੂੰ ਜੀ। ਆਹ ਵੋਟਾਂ ਵੇਲੇ ਕਿੰਨਾ ਰੌਲਾ ਪਿਆ।
ਤਾਂ ਮਤਲਬ ਕਿ Ex-India leave ਤੇ ਮਿਲੀ ਪਈ ਹੈ ਨਿਰਪੱਖਤਾ ਦੇ ਨਾਲ।
ਜੀ। ਚਲੋ ਜੀ, ਮਿੱਤਰ ਦਮਨਜੀਤ ਜੀ ਕਹਿ ਰਹੇ ਨੇ ਕਿ MLA ਕਿੰਨੇ ਚੱਕਰ ਲਾਏ ਆ, ਕਹਿੰਦੇ ਬਾਹਰ ਦੇ, ਤੇ ਉਹਨਾਂ ਨੂੰ ਲੀਵ।
ਹਾਂ, ਇਹਨਾਂ ਨੂੰ ਵੀ ਸੂਚਿਤ ਤੇ ਕਰਨਾ ਹੀ ਪੈਂਦਾ ਹੈ। ਵੈਸੇ ਤੁਹਾਨੂੰ ਪਤਾ ਹੈ ਭਗਵੰਤ ਮਾਨ ਹੋਰਾਂ ਨੂੰ ਇਜਾਜ਼ਤ ਨਹੀਂ ਮਿਲੀ, ਵਿਦੇਸ਼ ਜਾਣਾ ਸੀਗਾ ਇਹਨਾਂ ਨੇ, ਇੱਕ ਕਿ ਦੋ ਵਾਰੀ ਇਜਾਜ਼ਤ ਨਹੀਂ ਮਿਲੀ, ਖੁੱਡੀਆਂ ਸਾਹਿਬ ਨੂੰ ਵੀ ਨਹੀਂ ਮਿਲੀ,
ਹੂੰ ਜੀ। ਹਾਂ, ਖੁੱਡੀਆਂ ਸਾਹਿਬ ਦਾ ਮੈਨੂੰ ਯਾਦ ਹੈ, ਨਹੀਂ ਮਿਲੀ ਸੀ।
ਖੁੱਡੀਆਂ ਸਾਹਿਬ ਨੂੰ ਵੀ ਨਹੀਂ ਮਿਲੀ, ਇੱਕ ਸਾਹਿਬ ਹੋਰ ਵੀ ਨੇ ਉਹਨਾਂ ਨੂੰ ਵੀ ਨਹੀਂ ਸੀਗੀ ਮਿਲੀ।
ਜੀ। ਹੂੰ
ਕੁਝ ਬੰਦਿਆਂ ਨੂੰ ਇਜਾਜ਼ਤ ਨਹੀਂ ਦਿੱਤੀ। ਮਾਨ ਸਾਹਿਬ ਬਾਰੇ ਤਾਂ ਕੇਂਦਰ ਨੇ ਸਪਸ਼ਟ ਕੀਤਾ ਸੀਗਾ ਕਿ ਭਾਈ ਤੁਹਾਡੀ ਸਿਕਿਉਰਿਟੀ ਦਾ ਜਿਹੜਾ ਹੈ ਨਾ ਉਹ ਕੰਸਰਨ ਹੈਗਾ
ਜੀ ਜੀ। ਚਲੋ ਜੀ, ਆ ਇੱਕ ਕਮੈਂਟ ਕੁਲਵਿੰਦਰ ਸਿੰਘ ਜੀ ਹੋਰਾਂ ਦਾ ਹੋਰ ਪੜ੍ਹਦੇ ਨੇ ਆਪਾਂ। ਇਹ ਕਹਿੰਦੇ ਕਿ ਪਹਿਲਾਂ ਵੀ ਸਰਪੰਚ ਵਿਦੇਸ਼ ਜਾਣ ਸਮੇਂ ਕਿਸੇ ਮੈਂਬਰ ਨੂੰ ਐਕਟਿੰਗ ਸਰਪੰਚ ਦਾ ਚਾਰਜ ਕਹਿੰਦੇ ਦਿੱਤਾ ਜਾਂਦਾ ਸੀ, ਪਰ ਉਹਦੇ ਵਾਸਤੇ ਬਹੁਮਤ ਹੋਣਾ ਜ਼ਰੂਰੀ ਹੈ ਮੈਂਬਰਾਂ ਦਾ। ਕਿਹੜੇ ਨੂੰ ਦੇਣਾ ਮਤਲਬ?
ਮੈਂਬਰਾਂ ਦਾ ਵੀ ਕਿਹੜੇ ਨੂੰ ਦੇਣਾ। ਮਤਲਬ ਕਿ ਜੇ ਤੁਹਾਡੇ ਕੋਲ 7 ਪੰਚਾਇਤ ਮੈਂਬਰ ਆ ਤਾਂ ਜਿੱਧਰ 4 ਕਹਿਣਗੇ ਕਿ ਇਹਨੂੰ ਦੇ ਦੇ, ਤਾਂ ਸਰਪੰਚ ਕੋਲ ਤੇ ਬਹੁਮਤ ਹੁੰਦਾ, ਤਾਂ ਹੀ ਤਾਂ ਸਰਪੰਚ ਹੈ ਨਾ, ਇਹਦੇ 'ਚ ਕੋਈ ਇਸ਼ੂ ਨਹੀਂ ਹੈਗਾ।
ਜੀ। ਹੂੰ। ਹਾਂਜੀ ਹਾਂਜੀ ਹਾਂਜੀ। ਪਰ ਉਹਨਾਂ ਦੇ ਵਿੱਚੋਂ ਫਿਰ ਇੱਕ ਬਹੁਮਤ ਕਹਿ ਲਓ ਨਾ ਵੀ ਇਹ ਵਿੱਚੋਂ ਕਿਹੜੇ ਨੂੰ ਦੇਣਾ।
ਤਾਂ ਮਤਲਬ ਇਹ ਹੈ ਕਿ ਐਵੇਂ ਕਾਹਨੂੰ ਯਾਰ ਖੱਜਲ ਖੁਆਰੀਆਂ ਵਧਾਈ ਜਾਣੀਆਂ ਨੇ। ਖੱਜਲ ਖੁਆਰੀਆਂ ਜਿੱਥੇ ਘੱਟ ਕਰਨ ਦੀ ਜ਼ਰੂਰਤ ਆ। ਅੱਛਾ ਜੀ, ਕਹਿੰਦੇ ਆਰਟੀਓ ਦਫ਼ਤਰ ਨੂੰ ਅਸੀਂ ਤਾਲਾ ਲਾਤਾ।
ਹੂੰ
ਸਰ, ਤਾਲਾ ਲਾਉਣ ਨਾਲ ਕੀ ਹੋ ਜਾਂਦਾ ਕਿ ਖੱਜਲ ਖੁਆਰੀਆਂ ਨੂੰ ਤਾਲਾ ਲੱਗ ਜਾਂਦਾ। ਤੁਸੀਂ ਅੱਜ ਵੀ ਕਿਸੇ ਟਰਾਂਸਪੋਰਟਰ ਨੂੰ ਦੇਖ ਲਓ ਜੀ,
ਹੂੰ
ਚਲਾਨ ਕੱਟਿਆ ਜਾਂਦਾ, ਬਲੈਕ ਲਿਸਟ ਗੱਡੀ ਹੁੰਦੀ ਆ ਉਹਦੀ, ਪੋਰਟਲ ਤੇ ਚੜ੍ਹ ਜਾਂਦੀ ਆ, ਠੀਕ ਹੈ।
ਹੂੰ। ਜੀ
ਤੁਸੀਂ ਚਲਾਨ ਭਰਨ ਦੇ ਬਾਅਦ ਵੀ ਕਦੀ ਗੇੜ 'ਚ ਪੈ ਰਹੇ ਹੋ। ਮਤਲਬ ਕਿ ਤੁਹਾਡੀ ਗੱਡੀ ਦੀ ਫਰਜ਼ ਕਰੋ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ ਉਹ ਫਰੀਦਕੋਟ ਜ਼ਿਲ੍ਹੇ ਦੀ ਹੈ, ਚਲਾਨ ਹੋ ਗਿਆ ਤੁਹਾਡਾ ਸੰਗਰੂਰ, ਰਹਿੰਦੇ ਤੁਸੀਂ ਇੱਥੇ ਮੁਕਤਸਰ, ਜ਼ਿਲ੍ਹਿਆਂ ਵਾਲੇ ਚੱਕਰ 'ਚ ਹੀ ਪਏ ਰਹੋਗੇ ਤੁਸੀਂ।
ਜੀ। ਹੂੰ।
ਇੱਥੋਂ ਜੀ ਕਰਾਓ ਤੇ ਉੱਥੋਂ ਜੀ ਕਰਾਓ, ਫਲਾਂ ਕਰਾਓ ਜੀ, ਟਮਕਾ ਵੀ ਉਹ ਚੀਜ਼ ਨਾ ਕਰੋ, ਉਹ ਤਾਲਾ ਲਾ ਦਿਓ ਜੀ, ਤਾਲਾ ਲਾ ਦਿਓ, ਖਾ ਕੇ ਪਾਨ ਬਨਾਰਸ ਵਾਲਾ ਖੁੱਲ ਜਾਏ ਬੰਦ ਅਕਲ ਕਾ ਤਾਲਾ, ਕੋਈ ਐਸਾ।
ਬਿਲਕੁਲ। ਆਨਲਾਈਨ ਚੱਲ ਤਾਂ ਜਾਂਦਾ, ਉਹ ਉਤਰਦਾ ਨੀ ਗਾ। ਹੂੰ। ਆਹੋ, ਇਹ ਤਾਂ ਇਹ ਇੱਥੇ ਤਾਲਾ ਲਾ ਦਿੰਦੇ ਆ, ਉਲਟਾ ਕਰ ਦਿੰਦੇ ਕੰਮ।